ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਵੈੜ ਸੇਲ ਲਈ ਲੈ ਕੇ ਆਏ ਜੀ, ਜਿਸ ਘਰ ਤੋਂ ਬਾਈ ਵੀਡੀਓ ਬਣਾ ਰਿਹਾ ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ। ਆਓ ਪੁੱਛ ਲੈਣੇ ਆ ਬਾਈ ਤੁਹਾਡੇ ਅੱਜ ਵਿੱਚ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ? ਵਧੀਆ।
ਹਾਂਜੀ ਵਧੀਆ ਜੀ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਬਾਈ ਮੇਰਾ ਕੁਲਵਿੰਦਰ ਸਿੰਘ, ਪਿੰਡ ਰੌਕੇ ਕਲਾਂ, ਬੀੜ ਰੌਕੇ ਵਾਲੀ ਸੜਕ ਤੇ ਘਰ ਆਪਣਾ ਜੀ।
ਹੂੰ ਠੀਕ ਆ ਬਾਈ। ਅਹ ਜ਼ਿਲ੍ਹਾ ਕਿਹੜਾ ਪੈਂਦਾ?
ਜ਼ਿਲ੍ਹਾ ਮੋਗਾ ਜੀ।
ਤਹਿਸੀਲ ਬਾਈ?
ਨਿਹਾਲ ਸਿੰਘ ਵਾਲਾ ਜੀ।
ਨੇੜੇ ਪਿੰਡ ਬਾਈ ਹੋਰ ਕਿਹੜਾ ਗਾ?
ਬੱਧਨੀ ਸ਼ਹਿਰ ਨੇੜੇ ਹੈ ਜੀ।
ਬੱਧਨੀ ਸ਼ਹਿਰ ਨੇੜੇ ਆ।
ਹਾਂਜੀ।
ਠੀਕ ਆ ਬਾਈ, ਮੋਬਾਈਲ ਨੰਬਰ ਬੋਲ ਦਿਓ।
ਪਚਾਸੀ ਪੰਜ ਸੌ ਸੱਠ ਤਰੇਹਠ ਜ਼ੀਰੋ ਇਕਿਆਲੀ ਜੀ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈੜ ਦਿੰਦੇ ਆ, ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਸੂੰਦੀ ਹੈ ਜੀ।
ਕਿੰਨੇ ਦਿਨ ਲੈਂਦੀ ਆ ਬਾਈ?
ਇਹ ਹਫਤਾ ਲੈ ਜੂ ਹਜੇ ਜੀ।
ਹਫ਼ਤੇ ਕੁ ਦੀ ਕੱਚੀ ਆ। ਕੀ ਰਿਕਾਰਡ ਆ ਬਾਈ ਦੁੱਧ ਦਾ?
ਹਾਂਜੀ। ਰਿਕਾਰਡ ਪੱਚੀ ਲੀਟਰ ਚ ਹੋਇਆ ਵਾ ਪਹਿਲੇ ਸੂਏ ਜੀ।
ਪੱਚੀ ਲੀਟਰ ਚ ਆਰਡਰ ਬਹੁਤ ਚੰਗਾ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਬਾਈ ਜਿਹੜੀ ਆ ਮਗਰ ਫੋਟ ਜੀ ਆ, ਚੱਲਦੀ ਤਾਂ ਨਹੀਂ ਇਹ?
ਨਹੀਂ, ਇਹ ਚੱਲਦੀਆਂ ਨਹੀਂ ਜੀ।
ਠੀਕ ਆ ਬਾਈ, ਇਹ ਚੱਲਦੀਆਂ ਨੇ। ਠੀਕ ਆ, ਦੁੱਧ ਦਾ ਰਿਕਾਰਡ ਵੀ ਚੰਗਾ, ਆਪਣੇ ਘਰ ਦੀ ਵੀ ਆ ਹਨਾ ਬੈੜ?
ਹਾਂਜੀ ਹਾਂਜੀ, ਘਰ ਦੀ ਵੀ।
ਠੀਕ ਆ, ਘਰ ਦੀ ਬੈੜ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਗੁਲਾਬੀ ਥਣ। ਖੋਲ ਖੋਲ ਲਾ ਬਾਈ, ਤੋਰ ਕੇ ਦਿਖਾ ਦੇ।
ਛੱਬੀ ਸਤਾਈ ਲੀਟਰ ਦੁੱਧ ਦੇ ਦੂਗਾ ਇੱਥੇ।
ਇਸ ਵਾਰ ਬਾਈ ਕਹਿੰਦਾ ਸਮੀ ਪਲੀ ਆ, ਛੱਬੀ ਤੋਂ ਸਤਾਈ ਲੀਟਰ ਦੁੱਧ ਦੀ ਉਮੀਦ ਕਰਾਂਗੇ। ਬਾਈ ਦੇ ਘਰ ਦੀ ਵੈੜ ਆ, ਕੋਈ ਵਪਾਰ ਦਾ ਕੰਮ ਨਹੀਂ। ਫੇਸ ਬਿਊਟੀ ਵੀ ਚੰਗੀ ਆ, ਬੋਦੀ ਬਾਦੀ ਚੰਗੀ ਆ, ਤੋਰਾ ਤਾਰਾ ਵੀ ਕਰਮ ਵਾਲੀ ਦਾ ਚੰਗਾ ਗਾ, ਥਣ ਲੇਵਾ ਵੀ ਚੰਗਾ ਗਾ, ਚੰਗੀ ਆ ਵੈੜ, ਸੁਨੱਖੀ ਆ, ਰਾਜੀ ਰੂਜੀ ਫੁੱਲ ਆ। ਤੋਰਾ ਚੈੱਕ ਕਰੋ ਬਾਈ ਵੈੜ ਦਾ, ਕਮਾਲ ਦੀ ਵੈੜ ਆ, ਵੱਡਾ ਕੱਦ, ਰਾਜੀ ਫੁੱਲ, ਪ੍ਰਿੰਟ ਚੰਗਾ, ਫੇਸ ਬਿਊਟੀ ਕਮਾਲ ਦੀ, ਥਣ ਲੇਵਾ ਚੰਗਾ ਗਾ, ਚੰਗਾ ਦੁੱਧ ਪਾਊ, ਦੁੱਧ ਦਾ ਰਿਕਾਰਡ ਵੀ ਚੰਗਾ। ਕੀ ਮੁੱਲ ਰੱਖਿਆ ਬਾਈ ਇਹਦਾ?
ਮੁੱਲ ਦਾ ਇੱਕ ਲੱਖ ਵੀਹ ਹਜ਼ਾਰ ਜੀ।
ਇੱਕ ਲੱਖ ਵੀਹ ਹਜ਼ਾਰ ਰੁਪਇਆ।
ਵੀਹ ਹਜ਼ਾਰ ਜੀ।
ਮਾਨਤਾਨ ਹੋ ਜੂ ਬਾਈ?
ਹਾਂਜੀ, ਮਾਨਤਾਨ ਕਰਾਂਗੇ।
ਠੀਕ ਆ, ਇੱਕ ਲੱਖ ਵੀਹ ਹਜ਼ਾਰ ਰੁਪਇਆ ਬਾਈ ਨੇ ਮੁੱਲ ਰੱਖਿਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਚੰਗੀ ਆ, ਠੰਡੀ ਠੁੰਡੀ ਆ ਨਾ ਪੂਰੀ?
ਪੂਰੀ ਠੰਡੀ ਹੈ ਜੀ, ਜਿਵੇਂ ਮਰਜ਼ੀ ਹੱਥ ਚਲਾਈ।
ਠੀਕ ਆ ਬਾਈ, ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਪੂਰੀ ਠੰਡੀ ਸੀਲ ਆ, ਪਿੱਠ ਪੁੜਾ ਤੇ ਲੰਬਾਈ ਲੰਬੂਈ ਚੰਗੀ ਆ, ਬੜ ਕੱਦ ਕਾਠ ਵਾਲੀ ਆ, ਸਮੀ ਰਾਜੀ ਫੁੱਲ ਆ, ਦੁੱਧ ਵੀ ਚੰਗਾ ਪਾਊਗੀ ਬਾਈ। ਕਿਸੇ ਵੀਰ ਦੇ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।